ਸਮਾਜ 'ਚ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਹੜੇ ਇਸ ਪਰਿਵਾਰ ਨਾਲ ਮੇਲ ਖਾਂਦੇ ਹੋਣਗੇ। ਘਰ 'ਚ ਤਿੰਨ ਤਿੰਨ ਧੀਆਂ, ਇੱਕ ਪੁੱਤਰ, ਮਜ਼ਦੂਰੀ ਕਰਦਾ ਘਰ ਦਾ ਮੁਖੀ, ਘਰ 'ਚ ਅੰਤਾਂ ਦੀ ਗਰੀਬੀ। ਤੇ ਬੱਚਿਆਂ ਨੂੰ ਖੇਡਣ ਦੀ ਉਮਰ 'ਚ ਘਰ ਦੀਆਂ ਤੰਗੀਆਂ ਤੁਰਸ਼ੀਆਂ ਦਾ ਫਿਕਰ। ਪਰ ਦਿੱਕਤ ਇਹ ਹੈ ਕਿ ਅਸੀਂ ਉਹਨਾਂ ਦੀ ਐਸੀ ਜ਼ਿੰਦਗੀ ਨੂੰ ਨਜ਼ਰ ਅੰਦਾਜ਼ ਕਰ ਜਾਂਦੇ ਹਾਂ। ਮਹਿਸੂਸ ਹੀ ਨਹੀਂ ਕਰ ਪਾਉਂਦੇ ਕਿ ਤਕਲੀਫਾਂ ਕੀ ਕੀ ਹੋਣਗੀਆਂ, ਉਹ ਕਿੰਨਾ ਕੁਝ ਬਰਦਾਸ਼ਤ ਕਰ ਰਹੇ ਹੋਣਗੇ।
ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ।
ਅੱਜ ਉਹਨਾਂ ਲੱਖਾਂ ਪਰਿਵਾਰਾਂ ਚੋਂ ਇੱਕ ਪਰਿਵਾਰ ਦੀ ਗੱਲ ਕਰਾਂਗੇ ਜੋ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਟੇਂਡੀਵਾਲਾ ਦਾ ਵਸਨੀਕ ਹੈ। ਇਹ ਪਰਿਵਾਰ ਹੈ ਬਲਜੀਤ ਸਿੰਘ ਦਾ। ਪਰਿਵਾਰ 'ਚ ਬਲਜੀਤ ਸਿੰਘ, ਉਸ ਦੀ ਪਤਨੀ ਲਾਲੋ ਬਾਈ, ਤਿੰਨ ਧੀਆਂ ਪ੍ਰਵੀਨ ਤੇ ਪੂਜਾ ਤੇ ਇੱਕ ਨਿੱਕਾ ਪੁੱਤਰ ਹੈ। ਬਲਵਿੰਦਰ ਸਿੰਘ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਮਜ਼ਦੂਰੀ ਲਈ ਵਾਂਢੇ ਗਿਆ ਹੋਇਆ ਹੈ। ਬੱਚੇ ਸਕੂਲੋਂ ਆ ਗਏ ਨੇ। ਵੱਡੀ ਧੀ ਪ੍ਰਵੀਨ ਮਾਪਿਆਂ ਦਾ ਹੱਥ ਵਟਾਉਣ ਲਈ ਕੱਪੜੇ ਸਿਉਂ ਰਹੀ ਹੈ। ਪਰਿਵਾਰ ਕੋਲ ਇੱਕੋ ਕਮਰਾ ਏ ਤੇ ਉਹ ਵੀ ਕਿਸੇ ਵੇਲੇ ਵੀ ਡਿੱਗ ਸਕਦਾ ਹੈ। ਕੰਧ 'ਚ ਇੱਕ ਮੋਟੀ ਜਿਹੀ ਤਰੇੜ ਦੇਖੋ। ਇਹ ਕਮਰਾ ਥੋੜੇ ਸਮੇਂ ਦਾ ਮਹਿਮਾਨ ਲੱਗਦਾ ਹੈ। ਬੀਬੀ ਲਾਲੋ ਬਾਈ ਦੱਸਦੀ ਹੈ,
ਸਾਡੇ ਚਾਰ ਬੱਚੇ ਨੇ, ਇੱਕ ਮੁੰਡਾ ਆ, ਤਿੰਨ ਕੁੜੀਆਂ ਆ ਤੇ ਬਹੁਤ ਔਖਾ ਆ, ਦਿਹਾੜੀ ਨਾਲ ਗੁਜ਼ਾਰਾ ਨਹੀਂ ਹੋ ਸਕਦਾ। ਤੇ ਮੈਂ ਵੀ ਦਿਹਾੜੀ ਮਾੜੀ ਮੋਟੀ ਕਰ ਲੈਣੀ, ਪਰ ਮੇਰੇ ਕੋਲ ਵੀ ਨਹੀਂ ਹੁੰਦੀ। ਬਹੁਤ ਔਖਾ ਗੁਜ਼ਾਰਾ ਹੋ ਰਿਹਾ ਹੈ। ਤੇ ਸਾਡੀ ਜ਼ਮੀਨ ਹੈ, ਉਹ ਵੀ ਸਾਡੀ ਦਰਿਆ ਵਿੱਚ ਹੈਗੀ ਏ, ਉਹਦੇ 'ਚ ਕੋਈ ਫਸਲ ਨਹੀਂ ਹੁੰਦਾ। ਤੇ ਮੇਰੇ ਬੱਚਿਆਂ ਦਾ ਵੀ ਬਹੁਤ ਔਖਾ, ਪੜ੍ਹਾਈ ਵਾਸਤੇ ਸਾਡੇ ਕੋਲ ਪੈਸਾ ਵੀ ਨਹੀਂ ਹੈਗਾ ਜਿਹੜਾ ਅਸੀਂ ਪੜ੍ਹਾ ਸਕੀਏ। ਬੱਚੇ ਤਾਂ ਬਹੁਤ ਕਹਿੰਦੇ ਨੇ ਵੀ ਇੱਦਾਂ ਲੋਕ ਇੱਦਾਂ ਪੈਸਾ ਵਾਧੂ ਹੁੰਦਾ ਵਰਤਣ ਨੂੰ, ਲੋਕ ਖੁੱਲ੍ਹਾ ਵਰਤਦੇ ਨੇ, ਖਾਂਦੇ ਪੀਂਦੇ ਨੇ, ਸਾਡੇ ਕੋਲ ਪੈਸਾ ਨਹੀਂ ਹੈਗਾ।
ਬੱਚੇ ਤਾਂ ਬਹੁਤ ਤਰਸਦੇ ਨੇ, ਸਾਡਾ ਘਰ-ਬਾਰ ਕੀ ਹਾਲਾਤ ਜੇ ਸਾਡੇ ਕੋਲ ਕੋਈ ਹੁੰਦਾ ਤਾਂ ਅਸੀਂ ਕੋਈ ਘਰ-ਬਾਰ ਬਣਾ ਸਕਦੇ।
ਕਮਰਾ ਤੁਹਾਡਾ ਇੱਕ ਪਾਸੋਂ ਫਟਿਆ ਪਿਆ ਹੈ ਤੇ
ਹਾਂ, ਫਟਿਆ ਪਿਆ ਹੈ, ਸਾਡੇ ਕੋਲ ਪੈਸਾ ਹੀ ਨਹੀਂ ਹੈਗਾ, ਦਿਹਾੜੀ ਨਾਲ ਗੁਜ਼ਾਰਾ ਹੀ ਨਹੀਂ ਹੁੰਦਾ।
ਘਰ ਕਮਰਾ ਬਣਵਾਉਣ ਵਾਸਤੇ ਕਿਸੇ ਨੂੰ ਕੋਈ ਹੈਲਪ ਵਾਸਤੇ ਕਦੇ ਕਿਹਾ ਕਿਸੇ ਨੂੰ ਕੁਛ?
ਨਾ, ਅਸੀਂ ਕਿਹਾ ਤੇ ਹੈਗਾ ਪਰ ਕੋਈ ਨਹੀਂ ਹੈਲਪ ਕਰਦਾ। ਬਹੁਤ ਸਾਰਿਆਂ ਨੂੰ ਕਿਹਾ ਹੈ, ਅਸੀਂ ਤਾਂ ਬਹੁਤ ਬਹੁਤ ਤੱਕ ਵੀ ਅਸੀਂ ਗਏ ਹਾਂ, ਕੋਈ ਨਹੀਂ ਕਿਸੇ ਹੱਲ ਕੀਤਾ। ਰੱਬ ਚਾਹਵੇ ਤਾਂ ਸੁਧਾਰ ਹੋ ਸਕਦਾ, ਪਰ ਸਾਡਾ ਹੁਣ ਕੋਈ ਨਹੀਂ ਹੋ ਸਕਦਾ।
ਉਮੀਦ ਹੈ ਕਿਸੇ ਤੋਂ?
ਕੋਈ ਉਮੀਦ ਨਹੀਂ ਗੀ ਕਿਸੇ ਦੀ ਵੀ, ਨਾ ਕੋਈ ਭੈਣ ਭਾਈ, ਨਾ ਕੋਈ ਵੀ ਨਹੀਂ ਗਾ।
ਵੱਡੀ ਧੀ ਪੰਜਵੀਂ ਤੋਂ ਬਾਅਦ ਨਹੀਂ ਪੜ੍ਹ ਸਕੀ। ਛੋਟੇ ਬੱਚੇ ਪੜ੍ਹ ਰਹੇ ਨੇ ਜੋ ਹਾਲੇ ਛੋਟੀਆਂ ਕਲਾਸਾਂ 'ਚ ਨੇ। ਧੀ ਪੂਜਾ ਦੱਸਦੀ ਹੈ ਕਿ ਪੜ੍ਹਨ 'ਚ ਵੀ ਸਮੱਸਿਆਵਾਂ ਝੱਲਣੀਆਂ ਪੈਂਦੀਆਂ। ਜਦੋਂ ਸਕੂਲ ਜਾਂਦੇ ਹੋ, ਕਿੰਨੀ ਕੁ ਦਿੱਕਤ ਆਉਂਦੀ ਹੈ, ਕਿੰਨਾ ਪੜ੍ਹਨਾ ਚਾਹੁੰਦੇ ਹੋ?
ਆਉਣ ਜਾਣ ਦੇ ਟਾਈਮ ਘੰਟਾ ਲੱਗ ਜਾਂਦਾ ਜਾਣ 'ਤੇ।
ਜਾਣ ਜਾਣ ਤੇ ਕੀ ਬਣਨਾ ਪੜ੍ਹ ਕੇ?
ਡਾਕਟਰ। ਔਖਾ ਹੈ।
ਔਖਾ ਹੈ। ਕਿਉਂ ਔਖਾ ਲੱਗਦਾ ਤੁਹਾਨੂੰ?
ਪੈਸੇ।
ਹੂੰ।
ਪੈਸੇ ਕਰ, ਕਿਉਂਕਿ ਘਰ 'ਚ ਗਰੀਬੀ ਬਹੁਤ ਹੈ। ਉਹ ਆ ਜਾ ਸਕਦੇ ਆ, ਸਾਈਕਲਾਂ 'ਤੇ ਜਾਂਦੇ ਆ, ਕੋਈ ਕਿੱਦਾਂ, ਅਸੀਂ ਤੁਰ ਕੇ ਜਾਣਾ ਹੁੰਦਾ ਹੈ।
ਹੂੰ। ਹੂੰ।
ਕਈ ਵਾਰ ਕੋਈ ਛੱਡਣ ਵਾਲਾ ਹੁੰਦਾ ਹੈ, ਕਈ ਵਾਰ ਨਹੀਂ ਵੀ ਹੁੰਦਾ।
ਹਾਂ।
ਬਹੁਤ ਮੁਸ਼ਕਲਾਂ ਆਉਂਦੀਆਂ ਨੇ ਕਿਉਂਕਿ ਕਈ ਵਾਰ ਪੈਸੇ ਨਹੀਂ ਹੁੰਦੇ, ਕੋਈ ਚੀਜ਼ ਜ਼ਰੂਰੀ ਹੁੰਦੀ ਹੈ ਲੈਣ ਦੀ, ਲੈ ਵੀ ਨਹੀਂ ਸਕਦੇ ਹੁੰਦੇ ਕਈ ਵਾਰ।
ਹਾਂ। ਹਾਂ।
ਕਾਪੀਆਂ ਵਗੈਰਾ ਹੋ ਗਈਆਂ, ਬੈਗ, ਇੱਦਾਂ ਦੀ ਚੀਜ਼।
ਬੈਗ ਵੀ ਨਹੀਂ ਲੈ ਸਕਦੇ ਅਸੀਂ ਤਾਂ।
ਹੂੰ।
ਫੀਸ ਵੀ ਭਰਨੀ ਔਖੀ ਹੋ ਜਾਂਦੀ ਹੈ।
ਇਉਂ ਸਮਝੋ ਕਿ ਪਰਿਵਾਰ ਰੋਟੀ ਤੋਂ ਵੀ ਮੁਹਤਾਜ ਹੈ। ਬੀਬੀ ਲਾਲੋ ਬਾਈ ਨੇ ਦੱਸਿਆ ਕਿ ਇੱਕ ਧੀ ਇੱਕ ਹਫ਼ਤੇ ਤੋਂ ਬਿਮਾਰ ਪਈ ਹੈ, ਬੁਖਾਰ ਹੋ ਰਿਹਾ ਹੈ, ਪਰ ਦਵਾਈ ਲਈ ਵੀ ਕੋਈ ਪੈਸਾ ਨਹੀਂ। ਇਹ ਹਾਲਾਤ ਨੇ ਬਹੁਤ ਸਾਰੇ ਪਰਿਵਾਰਾਂ ਦੇ।
ਬਿਮਾਰ ਕੁੜੀ ਹੋਈ ਪਈ ਹੈ, ਸਾਡੇ ਕੋਲ ਪੈਸਾ ਵੀ ਨਹੀਂ ਹੈਗਾ ਵੀ ਜਿਹੜਾ ਅਸੀਂ ਇਲਾਜ ਕਰਾ ਸਕੀਏ। ਅਤੇ ਇਹਨਾਂ ਦਾ ਡੈਡੀ ਮਜਬੂਰ ਦੂਜੇ ਕੰਮ ਕਰਦਾ ਆ ਅਤੇ ਉਹ ਬਹੁਤ ਹੀ ਔਖਾ, ਸਾਡਾ ਗੁਜ਼ਾਰਾ ਨਹੀਂ ਹੋ ਸਕਦਾ। ਜਵਾਕ ਪੜ੍ਹਦੇ ਨੇ, ਇੱਕ ਨੌਵੀਂ 'ਚ ਹੈਗੀ ਹੈ, ਉਹ ਵੀ ਬਹੁਤ ਹੀ ਔਖਾ ਗੁਜ਼ਾਰਾ ਹੈ ਸਾਡਾ, ਵੀ ਪੜ੍ਹਾਈ ਵੀ ਨਹੀਂ ਅਸੀਂ ਕਰਵਾ ਸਕਦੇ ਹਾਂ।
ਉਧਰ ਵੱਡੀ ਧੀ ਪ੍ਰਵੀਨ ਦਿਲ 'ਚ ਪਤਾ ਨਹੀਂ ਕਿੰਨੇ ਕੁ ਦਰਦ ਸਮਾਈ ਬੈਠੀ ਹੈ। ਉਹ ਕਹਿੰਦੀ ਹੈ ਕਿ ਕਿਸਮਤ ਨਾਲ ਬਹੁਤ ਵਾਰ ਗਿਲਾ ਹੁੰਦਾ ਹੈ, ਪਰ ਕਿਸੇ ਕੋਲ ਆਪਣਾ ਦੁੱਖ ਦੱਸ ਵੀ ਨਹੀਂ ਸਕਦੀ, ਮਾਪਿਆਂ ਕੋਲ ਵੀ ਨਹੀਂ, ਕਿਉਂਕਿ ਉਹ ਤਾਂ ਪਹਿਲਾਂ ਹੀ ਦੁੱਖਾਂ ਦੇ ਮਾਰੇ ਹੋਏ ਆ।
ਮੈਂ ਪੜ੍ਹਨਾ ਚਾਹੁੰਦੀ ਸੀ, ਮੇਰੀ ਪੜ੍ਹਾਈ ਵੀ ਨਹੀਂ ਪੂਰੀ ਹੋਈ ਇਸ ਕਾਰਨ।
ਹੂੰ
ਤੇ ਬਹੁਤ ਦੂਰ ਹੈ ਜਾਣ ਲਈ, ਇਸ ਲਈ ਜਾਣਾ ਵੀ ਔਖਾ ਹੈ ਉੱਥੇ।
ਹੂੰ
ਤੇ ਬਹੁਤ ਮਾੜੇ ਹਾਲਾਤ ਨੇ ਘਰ ਦੇ, ਮੇਰੇ ਪਾਪਾ ਪੜ੍ਹਾ ਨਹੀਂ ਸਕਦੇ ਸੀ। ਸੁਪਨੇ ਤੇ ਇਹੀ ਨੇ, ਅੱਧੇ ਸੁਪਨੇ ਨਹੀਂ ਪੂਰੇ ਹੋਏ, ਬਸ ਉਹਨਾਂ ਦੇ ਸੁਪਨੇ ਪੂਰੇ ਹੋ ਜਾਣ। ਸੁਪਨੇ ਤਾਂ ਬਹੁਤ ਹੁੰਦੇ ਹਨ, ਪੜ੍ਹ ਕੇ ਕੁਛ ਬਣਨਾ ਹੈ, ਸੋਚਿਆ ਸੀ ਕੁਝ ਬਣਨਾ ਹੈ, ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨੇ ਨੇ, ਪਰ ਨਹੀਂ ਕਰ ਪਾਏ।
ਜਦੋਂ ਮਨ ਦੁਖੀ ਹੁੰਦਾ ਫਿਰ ਉਦੋਂ ਕਿਸੇ ਨਾਲ ਗੱਲ ਕਰਦੇ ਹੋ ਤਾਂ ਕਿਵੇਂ, ਮਤਲਬ ਉਹਨੂੰ ਆਪਣੇ ਮੰਮਾ ਪਾਪਾ ਨੂੰ ਦੱਸਦੇ ਹੋ ਕੁਛ ਇਹਨਾਂ ਗੱਲਾਂ ਬਾਰੇ?
ਨਹੀਂ,
ਦਿਲ 'ਚ ਹੀ ਰੱਖਦੇ ਹੋ?
ਕਿਉਂਕਿ ਉਹ ਦੁਖੀ ਹੁੰਦੇ ਨੇ ਸੁਣ ਕੇ। ਮੈਂ ਕੰਮ ਕਰਦੀ ਹਾਂ, ਬਸ ਇਹਦੇ 'ਚ ਮੇਰੀ ਕੋਈ ਹੈਲਪ ਹੋ ਜਾਏ, ਮੈਨੂੰ ਕੋਈ ਮਸ਼ੀਨ ਵਧੀਆ ਮਿਲ ਜਾਏ ਮੋਟਰ ਵਾਲੀ, ਮੇਰੀ ਕੋਈ ਹੈਲਪ ਹੋ ਜਾਏਗੀ ਜਿਹਦੇ 'ਚ ਮੈਂ ਆਪਣੀ ਫੈਮਿਲੀ ਦੀ ਹੈਲਪ ਕਰ ਲਾਂ।
ਹੂੰ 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 ਹਾਂ,
ਕੋਈ ਕਰ ਸਕਦਾ ਤਾਂ।
ਉਹਦੇ ਨਾਲ ਜ਼ਿਆਦਾ ਕੰਮ ਕਰ ਸਕਦੇ ਹੋ?
ਹਾਂਜੀ, ਜ਼ਿਆਦਾ ਕਰ ਸਕਦੇ ਨੇ, ਇਹਦੇ ਨਾਲ ਜ਼ਿਆਦਾ ਕੰਮ ਨਹੀਂ ਹੁੰਦਾ।
ਬਲਜੀਤ ਸਿੰਘ ਜਿੰਨਾ ਕੁ ਕਮਾਉਂਦਾ ਹੈ, ਉਸ ਨਾਲ ਸਿਰਫ ਰੋਟੀ ਹੀ ਪੂਰੀ ਆਉਂਦੀ ਹੈ। ਬੱਚਿਆਂ ਦੇ ਸੁਪਨੇ ਪੂਰੇ ਕਰਨ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਤੁਸੀਂ ਮਹਿਸੂਸ ਕਰੋ ਕਿ ਐਸੇ ਲੱਖਾਂ ਮਾਪਿਆਂ ਦੇ ਦਿਲ ਕਿੰਨੇ ਮਜ਼ਬੂਤ ਹੋਣਗੇ।